ਸਤਿ ਸ਼੍ਰੀ ਅਕਾਲ, ਸਭ ਦਾ ਸਵਾਗਤ ਹੈ। ਮੈਂ ਹਾਂ ਜਸਪਾਲ ਮਾਨ ਤੇ ਤੁਸੀਂ ਦੇਖ ਰਹੇ ਹੋ iWorld T V ਦਾ ਸਪੈਸ਼ਲ ਐਪੀਸੋਡ। ਲੋਕ ਸਭਾ ਚੋਣਾਂ ਨੂੰ ਲੈ ਕੇ ਪੂਰਾ ਮਾਹੌਲ ਲਗਾਤਾਰ ਗਰਮਾਇਆ ਹੋਇਆ। ਆਮ ਆਦਮੀ ਪਾਰਟੀ ਵੱਲੋਂ ਦੂਜੀ ਸੂਚੀ ਜਾਰੀ ਕੀਤੀ ਗਈ ਹੈ, ਜਿਹਦੇ ਵਿੱਚ ਦੋ ਨਾਮ ਜਨਤਕ ਕੀਤੇ ਗਏ ਆ। ਇੱਕ ਨਾਮ ਖੂਬ ਚਰਚਾ ਦੇ ਵਿੱਚ ਹੈ, ਉਹ ਹੈ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ malvinder singh kang। Malvinder Singh Kang ਨੂੰ ਵੀ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਕੰਗ ਸਾਹਿਬ ਅੱਜ ਆਪਣੇ ਨਾਲ ਨੇ, ਤਾਂ ਉਹਨਾਂ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਕਿਸ ਤਰ੍ਹਾਂ ਦੇ ਨਾਲ ਰਣਨੀਤੀ ਉਹਨਾਂ ਦੀ ਚੱਲਦੀ ਪਈ ਆ ਤੇ ਕਿਸ ਤਰ੍ਹਾਂ ਦੇ ਨਾਲ ਉਹ ਚੋਣ ਪ੍ਰਚਾਰ ਕਰਨਗੇ, ਤੇ ਉਸ ਤੋਂ ਇਲਾਵਾ ਜਦੋਂ ਪਹਿਲੀ ਵਾਰੀ ਚੋਣ ਮੈਦਾਨ ਦੇ ਵਿੱਚ ਉਤਰ ਰਹੇ ਆ ਤਾਂ ਤਿਆਰੀਆਂ ਸ਼ਿਆਰੀਆਂ ਕਿਸ ਤਰ੍ਹਾਂ ਦੀਆਂ, ਕਿਸ ਤਰ੍ਹਾਂ ਦੇ ਨਾਲ ਆਪਣੇ ਆਪ ਨੂੰ ਮੈਂਟਲੀ ਤੌਰ ਦੇ ਉੱਤੇ ਪ੍ਰਪੇਅਰ ਕੀਤਾ ਹੋਇਆ। ਸੋ ਗੱਲਾਂ ਬਾਤਾਂ ਖੁੱਲ੍ਹ ਗਏ, ਪਰ ਉਸ ਤੋਂ ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰ ਲਈਏ। ਕੰਗ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਮਾਨ ਸਾਹਿਬ, ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ, ਤੁਹਾਡਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ, ਧੰਨਵਾਦ ਤੁਹਾਡਾ ਸਮਾਂ ਦਿੱਤਾ ਕੰਗ ਸਾਹਿਬ। ਤੇ ਨਾਲ ਹੀ ਕੰਗ ਸਾਹਿਬ, ਆਪਾਂ ਸ਼ੁਰੂਆਤ ਕਰੀਏ ਜਰਾ। ਤੁਸੀਂ ਸਟੂਡੈਂਟ ਪੋਲਿਟਿਕਸ ਦੇ ਵਿੱਚ ਬਹੁਤ ਚਿਰ ਐਕਟਿਵ ਰਹੇ ਹੋ, ਚਲੋ ਮੇਨ ਸਟ੍ਰੀਮ ਪੋਲਿਟਿਕਸ ਦੇ ਵਿੱਚ ਵੀ ਐਕਟਿਵ ਹੋਏ ਹੋ, ਪਰ ਪਾਰੀ ਪਹਿਲੀ ਵਾਰੀ ਖੁੱਲ੍ਹ ਖੇਲਣ ਜਾ ਰਹੇ ਹੋ, ਗਰਾਊਂਡ ਦੇ ਉੱਤੇ ਉਤਰ ਰਹੇ ਹੋਗੇ, ਤਾਂ ਕਿਸ ਤਰ੍ਹਾਂ ਦੀ ਰਣਨੀਤੀ ਚੱਲ ਰਹੀ ਹੈ ਜਾਂ ਕਿਸ ਤਰ੍ਹਾਂ ਦੇ ਨਾਲ ਆਪਦੇ ਆਪ ਨੂੰ ਪ੍ਰਪੇਅਰ ਕੀਤਾ ਹੋਇਆ?
ਦੇਖੋ, ਪਹਿਲੀ ਗੱਲ ਤੇ ਮਾਨ ਸਾਹਿਬ, ਸਟੂਡੈਂਟ ਪੋਲਿਟਿਕਸ ਵੀ ਮੈਂ ਇਲੈਕਟੋਰਲ ਪੋਲਿਟਿਕਸ 'ਚ ਹੀ ਰਿਹਾ ਹਾਂ।
ਜੀ।
ਕੋਈ ਪੋਸਟਰਾਂ ਲਾ ਦਿਓ ਜਾਂ ਨੋਮੀਨੇਟਡ ਵਾਲੀ ਨਹੀਂ ਰਿਹਾ। ਉਹ 'ਚ ਮੈਂ ਲਗਾਤਾਰ ਦੋ ਸਟੂਡੈਂਟ ਯੂਨੀਅਨ ਜਿਹੜੇ ਪੰਜਾਬ ਯੂਨੀਵਰਸਿਟੀ ਦੇ ਇਲੈਕਸ਼ਨ ਹੈ ਉਹ ਕੰਟੈਸਟ ਕੀਤੇ ਆ, ਔਰ ਦੋ ਵਾਰ ਮੈਂ ਗ੍ਰੈਜੂਏਟ ਕਨਸਟੀਟੂਐਂਸੀ ਸੈਨੇਟ ਦੇ ਮੈਂਬਰ ਵੀ ਜਿਹੜੇ ਜਿਹ 'ਚ ਸਾਢੇ ਤਿੰਨ ਲੱਖ ਵੋਟਰ ਹੈ, ਉਹ ਜਿਹੜੀ ਚੋਣ ਲੜੀ ਹੈ।
ਜੀ ਜੀ ਜੀ।
ਸੋ ਚੋਣ ਲੜਨ 'ਚ ਤੇ ਕੋਈ ਐਸੀ ਖਾਸ ਸਮੱਸਿਆ ਨਹੀਂ ਹੈ, ਲੇਕਿਨ ਪਿਛਲੇ ਤਕਰੀਬਨ ਦਸ, ਬਾਰਾਂ, ਪੰਦਰਾਂ ਸਾਲ ਆਰਗੇਨਾਈਜੇਸ਼ਨ 'ਚ ਵੀ ਕੰਮ ਕੀਤਾ ਹੈ। ਸੋ ਪਹਿਲਾਂ ਤੇ ਪਾਰਟੀ ਦਾ ਬਹੁਤ ਧੰਨਵਾਦ ਕਰਦਾ, ਮੈਨੂੰ ਪਾਰਟੀ ਦੇ ਸਾਡੇ ਨੈਸ਼ਨਲ ਸੁਪਰੀਮੋ ਅਰਵਿੰਦ ਜੀ ਕੇਜਰੀਵਾਲ ਜੀ ਨੇ ਔਰ ਮਾਨ ਸਾਹਿਬ ਨੇ ਮੇਰੇ ਤੇ ਭਰੋਸਾ ਦਿਖਾਇਆ ਔਰ ਸ਼੍ਰੀ anandpur sahib ਵਰਗੀ ਅਹਿਮ ਸੀਟ ਤੇ ਜਿਹੜਾ ਹੈ ਮੈਨੂੰ ਚੋਣ ਲੜਨ ਦਾ ਮੌਕਾ ਦਿੱਤਾ ਹੈ।
ਜੀ।
ਡੈਫੀਨੇਟਲੀ ਵੱਡੇ ਵੱਡਾ ਇਲੈਕਸ਼ਨ ਹੈ, ਇਸ 'ਚ ਕੋਈ ਦੋ ਰਾਏ ਨਹੀਂ ਹੈ, ਲੇਕਿਨ ਆਮ ਆਦਮੀ ਪਾਰਟੀ ਦਾ ਆਰਗੇਨਾਈਜੇਸ਼ਨ ਜਿਹੜਾ ਸੈਟਅਪ ਹੈ ਉਹ ਵੀ ਬਹੁਤ ਮਜ਼ਬੂਤ ਹੈ।
ਜੀ
ਨੌ ਵਿਧਾਨ ਸਭਾ ਹਲਕਿਆਂ ਚੋਂ ਸੱਤ ਸਾਡੇ ਮਾਣਯੋਗ ਐਮਐਲਏ ਸਾਹਿਬਾਨ ਹੈ, ਜਿਹਦੇ ਚੋਂ ਦੋ ਮੰਤਰੀ ਸਾਹਿਬਾਨ, ਇੱਕ ਪੰਜਾਬ ਦੀ ਵਿਧਾਨ ਸਭਾ ਦੇ ਡਿਪਟੀ ਸਪੀਕਰ ਵੀ ਹੈ, ਉਹ ਸਾਰੇ ਇਸ ਲੋਕ ਸਭਾ 'ਚ ਹੀ ਹੈ।
ਜੀ ਜੀ
ਤੇ ਥੱਲੜਾ ਜਦੋਂ ਤੁਹਾਡਾ ਵਲੰਟੀਅਰ ਬੇਸ ਸਟਰੋਂਗ ਹੋਵੇ, ਔਰ ਪਾਰਟੀ ਨੇ ਵੀ ਵਲੰਟੀਅਰ ਨੂੰ ਹੀ ਇੱਥੇ ਟਿਕਟ ਦਿੱਤੀ ਹੈ, ਮੇਰੇ ਵਰਗੇ ਵਲੰਟੀਅਰ ਨੂੰ, ਉਸ ਕਰਕੇ ਇੱਕ ਪੂਰੇ ਆਰਗੇਨਾਈਜੇਸ਼ਨ 'ਚ ਵੀ ਉਤਸ਼ਾਹ ਆ।
ਜੀ
ਅਸੀਂ ਇੱਕ ਇੱਕ ਬੂਥ ਤੇ ਜਾ ਕੇ ਜਿਹੜਾ ਆ ਆਪਣੀ ਟੀਮਾਂ ਵੀ ਮਜ਼ਬੂਤ, ਆਲਰੇਡੀ ਉਹ ਪ੍ਰੋਸੈਸ ਸਾਡਾ ਪੂਰਾ ਹੋ ਗਿਆ ਸੀ ਬੂਥ ਨੂੰ ਮਜ਼ਬੂਤ ਕਰਨ ਵਾਲਾ। ਹੁਣ ਹਰੇਕ ਘਰ ਦਾ ਦਰਵਾਜ਼ਾ ਖੜਕਾਵਾਂਗੇ ਔਰ ਮਾਨ ਸਾਹਿਬ ਦੀਆਂ ਸਰਕਾਰ ਦੀਆਂ ਉਪਲਬਧੀਆਂ ਤੇ ਔਰ ਆਮ ਆਮ ਆਦਮੀ ਪਾਰਟੀ ਦੀ ਜਿਹੜੀ ਰਾਜਨੀਤੀ ਹੈ ਉਹ ਤੇ ਲੋਕਾਂ ਦੀ ਸਪੋਰਟ ਔਰ ਸਮਰਥਨ ਮੰਗਾਂਗੇ।
ਜੀ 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 ਅੱਛਾ ਕੰਗ ਸਾਹਿਬ, ਤੁਹਾਡੇ ਕੋਲੇ ਪਾਰਟੀ ਦੀਆਂ ਜ਼ਿੰਮੇਵਾਰੀਆਂ ਵੀ ਆ, ਪਾਰਟੀ ਨੂੰ ਡਿਫੈਂਡ ਵੀ ਕਰਨਾ, ਪਾਰਟੀ ਦੀਆਂ ਨੀਤੀਆਂ ਵੀ ਲੋਕਾਂ ਅੱਗੇ ਰੱਖਣੀਆਂ ਨੇ ਤੇ ਨਾਲ ਦੀ ਨਾਲ ਆਪਣੇ ਸਿਆਸੀ ਵਿਰੋਧੀਆਂ ਨੂੰ ਜਵਾਬ ਵੀ ਦੇਣੇ ਨੇਗੇ। ਉਹ ਜ਼ਿੰਮੇਵਾਰੀ ਤੋਂ ਤੁਸੀਂ ਨਿਭਾਉਂਦੇ ਆ ਰਹੇ ਹੋ ਲੰਬੇ ਚਿਰਾਂ ਤੋਂ, ਤਾਂ ਨਾਲ ਦੀ ਨਾਲ ਹੁਣ ਹਲਕੇ ਦੇ ਵਿੱਚ ਵੀ ਜਾਣਾ ਹੋਊਗਾ, ਲੋਕ ਸਭਾ ਹਲਕਾ ਬਹੁਤ ਵੱਡਾ ਇੱਕ ਹਲਕਾ ਹੋ ਜਾਂਦਾ, ਤਾਂ ਬੈਲੈਂਸ ਕਿੱਦਾਂ ਕਰੋਗੇ ਇਹਨਾਂ ਨੂੰ?
ਨਹੀਂ, ਇੱਕ ਤੇ ਅੱਜ ਕੱਲ੍ਹ ਜ਼ਮਾਨਾ ਡਿਜੀਟਲ ਹੋ ਗਿਆ ਹੈ ਬੜਾ, ਤੇ ਹਰੇਕ ਥਾਂ ਤੋਂ ਤੁਸੀਂ ਹਰੇਕ ਜਿਹੜਾ ਮੀਡੀਆ ਦੀ, ਚਾਹੇ ਉਹ ਇਲੈਕਟ੍ਰੋਨਿਕ ਹੈ ਚਾਹੇ ਡਿਜੀਟਲ ਹੈ, ਉਹਦੇ ਨਾਲ ਤੁਸੀਂ ਕਨੈਕਟ ਕਰ ਸਕਦੇ ਹੋ ਦੁਨੀਆ ਭਰ ਚ।
ਜੀ
ਨਾ ਮੈਂ ਤੇ ਇੱਕ ਆਪਣੇ ਪੰਜਾਬ ਦੀ ਗੱਲ ਨਹੀਂ ਹੈ, ਦੁਨੀਆ ਭਰ ਚ ਕਨੈਕਟ ਕਰ ਸਕਦੇ ਹੋ।
ਜੀ
ਦੂਸਰੀ ਗੱਲ ਹੈ ਕਿ ਪੂਰੀ ਪਾਰਟੀ ਕੋਲ ਇੱਕ ਪੂਰੀ ਟੀਮ ਹੈ ਜਿਹੜੀ ਸਪੋਕਸਪਰਸਨ ਦੀ। ਇਹ ਨਹੀਂ ਆ ਵੀ ਜੇ ਮੈਂ ਇਲੈਕਸ਼ਨ ਲੜ ਰਿਹਾ ਤੇ ਹੋਰ ਕੋਈ ਨਹੀਂ ਬਿਆਨ ਦੇ ਸਕਦਾ। ਸੋ ਜਿੱਥੇ ਪਾਰਟੀ ਦੇ ਅਧਿਕਾਰਿਤ ਬਿਆਨ ਦੇਣ ਦੀ ਗੱਲ ਹੈ, ਉਹ ਪਾਰਟੀ ਕੋ ਮੀਡੀਆ ਟੀਮ, ਸਪੋਕਸਪਰਸਨ ਦੀ ਟੀਮ ਹੈ, ਔਰ ਮੈਂ ਵੀ ਡਿਜੀਟਲ ਰਾਹੀਂ ਤੇ ਉਪਲਬਧ ਰਹੂੰਗਾ ਹੀ, ਇਹ 'ਚ ਤੇ ਕੋਈ ਦੋ ਰਾਏ ਨਹੀਂ ਹੈ। ਲੇਕਿਨ ਸਭ ਤੋਂ ਵੱਡੀ ਗੱਲ ਤੇ ਇਹ ਹੈ ਨਾ ਕਿ ਸਪੋਕਸ ਚੀਫ ਸਪੋਕਸਪਰਸਨ ਹੋਣ ਦਾ ਮੈਨੂੰ ਫਾਇਦਾ ਵੀ ਜਿਹੜਾ ਆ ਉਹ ਇਲੈਕਟੋਰਲ ਪੋਲਿਟਿਕਸ ਜ਼ਰੂਰ ਮਿਲੂਗਾ, ਕਿਉਂਕਿ ਹਰੇਕ ਬੰਦਾ ਰਿਕੋਗਨਾਈਜ਼ ਕਰਦਾ ਆ। ਤੁਹਾਡਾ ਪੁਆਇੰਟ ਆਫ View already ਮੇਰਾ ਜਿਹੜਾ ਹੈ ਉਹ ਘਰ ਘਰ ਪਹੁੰਚਿਆ ਹੋਇਆ ਟੀਵੀ ਔਰ ਤੁਹਾਡੇ ਵਰਗੇ ਮੀਡੀਆ ਦੇ ਸਾਥੀਆਂ ਦੇ ਰਾਹੀਂ।
ਜੀ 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 ਤੇ ਕੰਗ ਸਾਹਿਬ, ਆਪਾਂ ਗੱਲਬਾਤ ਅੱਗੇ ਨੂੰ ਖੋਲ੍ਹ ਕੇ ਥੋੜ੍ਹੀ ਜਿਹੀ। ਇਲੈਕਸ਼ਨਾਂ ਜਿਹੜੀਆਂ ਨੇ, ਇੰਡੀਆ ਦੀਆਂ ਇਲੈਕਸ਼ਨਾਂ, ਵੈਸੇ ਚਲੋ ਹਰੇਕ ਇਲੈਕਸ਼ਨ ਹੀ ਇੰਪੋਰਟੈਂਟ ਆ, ਪਰ ਇਸ ਵਾਰ ਦੀ ਇਲੈਕਸ਼ਨ ਆ ਜਿਹੜੀ ਉਹ ਬਹੁਤ ਜ਼ਿਆਦਾ ਇੰਪੋਰਟੈਂਟ ਆ। ਔਰ ਵੱਡੀ ਗੱਲ ਇਹ ਹੈ ਕਿ ਹਰੇਕ ਸਾਲ ਖਰਚੇ ਵਧਣੇ ਵਧਣੇ ਆ ਤੇ ਇਹ ਇਲੈਕਸ਼ਨ ਇੰਡੀਆ ਦਾ ਮੈਨੂੰ ਲੱਗਦਾ ਪੁਰਾਣੇ ਇਲੈਕਸ਼ਨਾਂ ਦਾ ਰਿਕਾਰਡ ਤੋੜ ਦੇਗਾ ਮਹਿੰਗਾਈ ਦੇ ਵਿੱਚ। ਮਹਿੰਗਾਈ ਪੱਖੋਂ ਤੁਹਾਨੂੰ ਵੀ ਪਤਾ ਕਿ ਕਾਂਗਰਸ ਆ ਜਿਹੜਾ ਫਾਈਨੈਂਸ਼ੀਅਲੀ ਤੌਰ ਦੇ ਉੱਤੇ ਉਹਨਾਂ ਨੂੰ ਡੈਂਟ ਵੱਜਿਆ ਹੋਇਆ, ਉਹ ਲਗਾਤਾਰ ਆ ਜਿਹੜਾ ਆਪਣੀ ਗੱਲ ਰੱਖ ਰਿਹਾ ਕਿ ਸਾਡੇ ਉੱਤੇ ਵੱਡਾ ਇੱਕ ਡੈਂਟ ਹੋ ਗਿਆ, ਸਾਨੂੰ ਸੰਕਟ ਆਰਥਿਕ ਤੌਰ ਦੇ ਉੱਤੇ। ਤਾਂ ਆਮ ਆਦਮੀ ਪਾਰਟੀ ਦੇ ਲਈ ਵੀ ਕੋਈ ਸੰਕਟ ਹੈਗਾ ਇਸ ਤਰ੍ਹਾਂ ਦੇ ਨਾਲ, ਜਾਂ ਕੋਈ ਹੋਰ ਸੰਕਟ ਹੋਵੇ ਇਸ ਤਰ੍ਹਾਂ ਦਾ ਜਿਹੜਾ ਤੁਹਾਨੂੰ ਲੱਗਦਾ ਹੋਵੇ ਕਿ ਯਾਰ ਇਹ ਸੰਕਟ ਹੈ ਜਿਹੜਾ ਇਹਦੇ ਨਾਲ ਸਾਨੂੰ ਜੂਝਣਾ ਪਏਗਾ ਇਹਨਾਂ ਇਲੈਕਸ਼ਨਾਂ ਦੇ ਵਿੱਚ? ਜੀ।
ਦੇਖੋ, ਪਹਿਲੀ ਗੱਲ ਤੇ ਜਿੱਥੋਂ ਤੱਕ ਰਿਸੋਰਸਸ ਦੀ ਗੱਲ ਹੈ, ਆਮ ਆਦਮੀ ਪਾਰਟੀ ਦਾ ਰਿਸੋਰਸ ਬੇਸ ਉਹਦੇ ਵਰਕਰ ਸਾਹਿਬਾਨ ਹੀ ਹੈ, ਔਰ ਸਮਾਜ 'ਚ ਉਹ ਤਮਾਮ ਹਾਂ ਪੱਖੀ ਲੋਕ ਜਿਹੜੇ ਇੱਕ ਸਾਫ਼ ਸੁਥਰੀ ਰਾਜਨੀਤੀ ਨੂੰ ਚਾਹੁੰਦੇ ਰਹੇ ਹਮੇਸ਼ਾ ਪੰਜਾਬ 'ਚ, ਔਰ ਆਮ ਆਦਮੀ ਪਾਰਟੀ ਦੇ ਕਾਫਲੇ ਨਾਲ ਜੁੜੇ ਆ।
ਜੀ।
ਇਹ ਨਹੀਂ ਹੈ ਕਿ ਬਹੁਤ ਵੱਡੇ ਸਰਮਾਏਦਾਰ ਨਾ ਤੇ ਸਾਨੂੰ ਪਹਿਲਾਂ ਕਦੀ ਫੰਡਿੰਗ ਕਰਦੇ ਸੀ ਤੇ ਨਾ ਹੁਣ ਕਰ ਰਹੇ ਆ, ਤੇ ਨਾ ਅਸੀਂ ਬਹੁਤ ਕੋਈ ਉਮੀਦ ਰੱਖਦੇ ਆ।
ਜੀ ਜੀ।
ਆਮ ਆਦਮੀ ਪਾਰਟੀ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਵੀ ਲੜੀਆਂ ਸੀ, ਉਦੋਂ ਵੀ ਜਿਹੜੇ ਅਕਾਲੀ ਦਲ ਬਾਦਲ ਵਰਗੀਆਂ ਪਾਰਟੀ, ਉਹਨਾਂ ਨੇ ਇਹੀ ਮੁੱਦਾ ਬਣਾਇਆ, ਇਹਨਾਂ ਕੋਲ ਪੈਸੇ ਨਹੀਂ ਹੈਗੇ, ਕਿਉਂਕਿ ਉਹ ਇਲੈਕਸ਼ਨ ਹੀ ਪੈਸੇ ਤੇ ਲੜਦੇ ਆ ਤੇ ਫਿਰ ਪੈਸਾ ਹੀ ਕਮਾਉਂਦੇ ਆ।
ਜੀ ਜੀ।
ਤੇ ਮਾਨ ਸਾਹਿਬ ਦੀ ਅਗਵਾਈ 'ਚ ਅਸੀਂ ਬਿਨਾਂ ਪੈਸੇ ਤੋਂ ਇਲੈਕਸ਼ਨ ਲੜੇ ਆ, ਨਾ ਕੋਈ ਸ਼ਰਾਬਾਂ ਵੰਡੀਆਂ ਸਾਡੇ ਐਮਐਲਏ ਨੇ, ਨਾ ਕੋਈ ਬਹੁਤ ਜ਼ਿਆਦਾ ਕਿਸੇ ਤਰੀਕੇ ਨਾਲ ਪੈਸੇ ਦੀ ਦੁਰਵਰਤੋਂ ਕੀਤੀ ਆ। ਹਾਂ, ਜਿਹੜੇ ਜੈਨੂਅਨ ਖਰਚੇ ਹੁੰਦੇ ਆ ਤੁਹਾਡੇ, ਕੋਈ ਦਫ਼ਤਰ ਖੋਲ੍ਹਣੇ ਆ, ਤੁਹਾਡੀਆਂ ਗੱਡੀਆਂ ਵੀ ਚੱਲਣੀਆਂ ਆ ਥੋੜ੍ਹੀਆਂ ਬਹੁਤ ਤਰੀਕੇ ਨਾਲ, ਤੇ ਉਹ ਜਿਹੜੀ ਉਹ ਉਹ ਆਮ ਬੰਦਾ ਵੀ ਤੁਹਾਨੂੰ ਸਹਿਯੋਗ ਕਰਦਾ, ਉਹਦੇ ਨਾਲ ਸਰ ਜਾਂਦਾ, ਕੋਈ ਬਹੁਤ ਵੱਡੀ ਗੱਲ ਨਹੀਂ ਆ। ਈਵਨ ਆਮ ਆਦਮੀ ਪਾਰਟੀ ਇਸ ਗੱਲ ਦਾ ਸਮਰਥਨ ਕਰਦੀ ਆ ਕਿ ਜਿਹੜਾ ਐਕਸਪੈਂਡੀਚਰ ਆਫ ਇਲੈਕਸ਼ਨ ਹੈ ਇਹ ਘਟਣਾ ਚਾਹੀਦਾ ਹੈ, ਫਜ਼ੂਲ ਖਰਚੀ ਬੰਦ ਹੋਣੀ ਚਾਹੀਦੀ ਆ। ਤੇ ਮੇਰੀ ਤੇ ਨਿੱਜੀ ਐਕਸਪੀਰੀਅੰਸ ਮੈਂ ਦੱਸ ਦਿੰਦਾ ਮਾਨ ਸਾਹਿਬ, ਦੋ ਹਜ਼ਾਰ ਦੋ ਚ ਜਦੋਂ ਮੈਂ ਪਹਿਲੀ ਚੋਣ ਯੂਨੀਵਰਸਿਟੀ ਦੇ ਲੜੀ ਸੀ ਤੇ ਅਸੀਂ ਸਾਰੇ ਦੋਸਤਾਂ ਨੇ ਤੀਹ ਹਜ਼ਾਰ ਰੁਪਇਆ ਇਕੱਠਾ ਕੀਤਾ ਸੀ, ਔਰ ਮੈਂ ਯੂਨੀਵਰਸਿਟੀ ਦੇ ਇਤਿਹਾਸ ਸਭ ਤੋਂ ਵੱਧ ਮਾਰਜਨ ਨਾਲ ਨੌ ਤਕਰੀਬਨ ਨੌ ਸੌ ਵੋਟ ਨਾਲ ਜਿੱਤਿਆ ਸੀ।
ਜੀ
ਤੇ ਦੋ ਹਜ਼ਾਰ ਤਿੰਨ ਚ ਜਦੋਂ ਦੂਜੀ ਵਾਰ ਸਟੂਡੈਂਟ ਕੌਂਸਲ ਦਾ ਇਲੈਕਸ਼ਨ ਲੜਿਆ, ਉਦੋਂ ਅਸੀਂ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਇਕੱਠਾ ਹੋਇਆ ਸੀ, ਜਿਹਦੇ ਚੋਂ ਨੌ ਹਜ਼ਾਰ ਰੁਪਏ ਬਚ ਗਿਆ ਸੀ। ਮੇਰੇ ਕੋਲ ਹਿਸਾਬ ਅਜੇ ਵੀ ਪਿਆ ਦੋ ਹਜ਼ਾਰ ਤਿੰਨ ਦਾ, ਕਿਉਂਕਿ ਖਰਚਾ ਕੋਈ ਬਹੁਤ ਜ਼ਿਆਦਾ ਹੋਣ ਦੀ ਲੋੜ ਨਹੀਂ।
ਜੀ।
ਜਦੋਂ ਤੁਸੀਂ ਮੈਨ ਟੂ ਮੈਨ ਮਾਰਕਿੰਗ ਕਰਦੇ ਹੋ, ਤੁਹਾਡੇ ਕੋਲ ਇੱਕ ਬਿਹਤਰੀਨ ਟੀਮ ਹੈ, ਤੁਹਾਡੇ ਕੋਲ ਕਾਡਰ ਬੇਸ ਹੈ, ਤੁਹਾਡੇ ਜਿਹੜੇ ਤੁਹਾਡੇ ਵਲੰਟੀਅਰ ਹੈ ਜਾਂ ਤੁਹਾਡੇ ਸਾਥੀ ਹੈ ਜਿਹੜੇ, ਉਹ ਉਹਨਾਂ ਚ ਉਤਸ਼ਾਹ ਜਿਹੜਾ ਹੈ ਉਹ ਬਰਕਰਾਰ ਰਹਿਣਾ ਚਾਹੀਦਾ, ਮਜ਼ਬੂਤ ਹੋਣਾ ਚਾਹੀਦਾ। ਫਿਰ ਪੈਸੇ ਪੂਸੇ ਦੀ ਲੋੜ ਨਹੀਂ ਹੁੰਦੀ। ਕੈਂਡੀਡੇਟ ਦੀ ਕ੍ਰੈਡੀਬਿਲਟੀ ਦੇਖੋ, ਅਸੀਂ ਤੇ ਮਤਲਬ ਸੰਘਰਸ਼ ਚੋਂ ਨਿਕਲੇ ਆ, ਵੀਹ ਤਕਰੀਬਨ ਬਾਈ ਤੇਈ ਸਾਲ ਹੋ ਗਏ ਆ, ਕੋਈ ਇੱਕ ਨਵੇਂ ਪੈਸੇ ਦੇ ਦੇਣਦਾਰ ਨਹੀਂ, ਕੋਈ ਉਂਗਲ ਨਹੀਂ ਖੜੀ ਕਰ ਸਕਦਾ। ਈਵਨ ਵਿਰੋਧੀਆਂ ਕੋ ਵੀ ਕੋਈ ਇੱਕ ਸ਼ਬਦ ਨਹੀਂ ਹੈ ਜਿਹੜਾ ਸਾਡੇ ਨੈਗੇਟਿਵਿਟੀ ਜਾਂ ਸਾਡੇ ਕਰੈਕਟਰ ਤੇ ਕੋਈ ਬੋਲ ਸਕੇ। ਹਾਂ, ਹਰ ਇੱਕ ਬੰਦਾ ਇਹ ਕਹੂਗਾ ਕਿ ਬਹੁਤ ਲੰਮਾ ਸੰਘਰਸ਼ ਕੀਤਾ ਹੈ, ਸਾਫ਼ ਸੁਥਰੀ ਰਾਜਨੀਤੀ ਕੀਤੀ ਆ। ਫਿਰ ਮੈਨੂੰ ਲੱਗਦਾ ਜਦੋਂ ਕਾਫਲਾ ਤੁਹਾਡਾ ਲੰਮਾ ਹੁੰਦਾ ਹੈ ਤਾਂ ਖਰਚੇ ਤੇ ਲੋਕ ਆਪਣੇ ਆਪਣੇ ਸਿਰ ਤੇ ਵੰਡ ਲੈਂਦੇ, ਚਾਹ ਪਾਣੀ ਦਾ ਹੀ ਹੁੰਦਾ ਵੱਧ ਤੋਂ ਵੱਧ ਕਿਸੇ ਦੇ ਘਰ ਰੋਟੀ ਪਾਣੀ। ਸੋ ਆਮ ਆਦਮੀ ਪਾਰਟੀ ਖਰਚਿਆਂ ਨੂੰ ਘਟਾਉਣ 'ਚ ਭਰੋਸਾ ਕਰਦੀ ਆ ਔਰ ਸਾਨੂੰ ਕਿਸੇ ਤਰ੍ਹਾਂ ਦੀ ਚੋਣ ਲੜਨ 'ਚ ਮੁਸ਼ਕਲ ਨਾ ਆਈ ਆ ਤੇ ਨਾ ਆਉਣ ਵਾਲੀ ਆ।
ਜੀ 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 ਕੰਗ ਸਾਹਿਬ। ਅੱਛਾ ਕੰਗ ਸਾਹਿਬ, ਯੂਨੀਵਰਸਿਟੀ ਵਾਲਾ ਤੁਸੀਂ ਦੱਸ ਹੀ ਦਿੱਤਾ, ਯੂਨੀਵਰਸਿਟੀ ਦੇ ਇਲੈਕਸ਼ਨਾਂ ਤੁਹਾਨੂੰ ਵੀ ਪਤਾ ਕਿ ਮੈਨੂੰ ਲੱਗਦਾ ਵੀ ਕਿਸੇ ਸਰਪੰਚੀ ਕਾਲਜ ਦੀਆਂ ਇਲੈਕਸ਼ਨਾਂ ਵੀ ਜੇ ਆਪਾਂ ਗੱਲ ਕਰ ਲਈਏ, ਯੂਨੀਵਰਸਿਟੀ ਦੇ ਲਾਗੇ ਛਾਗੇ ਜਿਹੜੀਆਂ, ਉਹ ਵੀ ਸਰਪੰਚੀ ਤੋਂ ਵੱਡੀਆਂ ਇਲੈਕਸ਼ਨਾਂ ਹੁੰਦੀਆਂ ਰਹੀਆਂ ਨੇ। ਹੁਣ ਤਾਂ ਖੈਰ ਮਾਹੌਲ ਬਦਲਦਾ ਜਾ ਰਿਹਾ ਦਿਨੋਂ ਦਿਨ। ਤਾਂ ਇਹਨਾਂ ਇਲੈਕਸ਼ਨਾਂ ਦੇ ਵਿੱਚ ਮਤਲਬ ਉਹਨਾਂ ਇਲੈਕਸ਼ਨਾਂ ਨਾਲੋਂ ਵੈਸੇ ਵੱਖਰੀਆਂ ਇਲੈਕਸ਼ਨਾਂ ਨੇ, ਤਾਂ ਇਹ ਤੁਹਾਡਾ ਤਜਰਬਾ ਵੀ ਪਹਿਲੀ ਵਾਰ ਦਾ ਹੋਏਗਾ। ਚਲੋ ਉਹ ਗੱਲ ਵੱਖਰੀ ਹੈ ਕਿ ਤੁਸੀਂ ਪਹਿਲਾਂ ਐਕਟਿਵ ਰਹੇ ਹੋ, ਤਾਂ ਕਿਸ ਤਰ੍ਹਾਂ ਦੇ ਨਾਲ ਇਹਨੂੰ ਮੈਨੇਜ ਕਿਵੇਂ ਕਰੋਗੇ? ਮਤਲਬ ਕੀ ਗੱਲਾਂ ਮਨ ਦੇ ਵਿੱਚ ਹੈ ਜਿਹੜੀਆਂ ਲੱਗਦੀਆਂ ਕਿ ਯਾਰ ਵੀ ਆਹ ਗੱਲਾਂ ਦਾ ਖਿਆਲ ਰੱਖ ਲਈਏ, ਜਾਂ ਆਹ ਗੱਲਾਂ ਦਾ ਥੋੜ੍ਹਾ ਜਿਹਾ ਲੱਗਦਾ ਕਿ ਯਾਰ ਇਹਨਾਂ ਗੱਲਾਂ ਨੂੰ ਕਿੱਦਾਂ ਹੈਂਡਲ ਕਰਾਂਗੇ, ਕੁਝ ਚੀਜ਼ਾਂ ਖਾਸ ਚੀਜ਼ਾਂ ਜਿਹੜੀਆਂ ਤੁਹਾਨੂੰ ਲੱਗਦੀਆਂ ਹੋਣ? ਜੀ
ਮਾਨ ਸਾਹਿਬ, ਸਭ ਤੋਂ ਵੱਡਾ ਸਾਨੂੰ ਫਾਇਦਾ ਇਹ ਆ ਵੀ ਜਿਹੜੇ ਜਿਹੜੇ ਸਾਡੀ ਪਾਰਟੀ ਦੀ ਅਗਵਾਈ ਕਰ ਰਹੇ ਆ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੀ ਕ੍ਰੈਡੀਬਿਲਟੀ ਤੇ ਉਹਨਾਂ ਦੀ ਕਾਰਗੁਜ਼ਾਰੀ ਤੇ ਕੋਈ ਉਂਗਲ ਨਹੀਂ ਖੜਾ ਕਰਦਾ, ਉਹਨਾਂ ਦੀ ਇਮਾਨਦਾਰੀ ਤੇ ਕੋਈ ਉਂਗਲ ਨਹੀਂ।
ਜੀ
ਸਭ ਤੋਂ ਵੱਡਾ ਹਥਿਆਰ ਸਾਡੇ ਕੋਲ ਇਹ ਆ, ਅਸੀਂ ਇੱਕ ਇਮਾਨਦਾਰ ਲੀਡਰ ਦੀ ਅਗਵਾਈ 'ਚ ਇਲੈਕਸ਼ਨ ਲੜ ਰਹੇ ਹਾਂ। ਦੂਜੀ ਗੱਲ, ਐਜ ਏ ਕੈਂਡੀਡੇਟ, ਬਤੌਰ ਪਰਮਾਤਮਾ ਤੋਂ ਡਰ ਕੇ ਰੱਬ ਨੂੰ ਮੰਨਣ ਵਾਲਾ ਬੰਦਾ ਮੈਂ, ਪਰਮਾਤਮਾ ਤੋਂ ਡਰ ਕੇ ਕਹਿ ਰਿਹਾ, ਸਮਾਜਿਕ ਜੀਵਨ 'ਚ ਬਾਈ ਤੇਈ ਸਾਲ ਹੋ ਗਿਆ, ਕੋਈ ਇੱਕ ਸਿੰਗਲ ਉਂਗਲ ਨਹੀਂ ਮੇਰੇ ਤੇ ਕੋਈ ਖੜੀ ਕਰ ਸਕਦਾ। ਮੇਰੇ ਬਹੁਤ ਸਾਰੇ ਸਾਥੀ ਜਿਹੜੇ ਆ ਕਾਂਗਰਸ ਯੂਨੀਵਰਸਿਟੀ ਵਾਲੇ ਸਾਥੀ ਕਾਂਗਰਸ 'ਚ ਵੀ ਸਰਗਰਮ ਹੈ, ਬਾਕੀ ਅਕਾਲੀ ਦਲ 'ਚ ਵੀ ਸਰਗਰਮ ਹੈ। ਜਿਹੜੀਆਂ ਵਿਦਿਆਰਥੀ ਚੋਣਾਂ ਦੇ ਟਾਈਮ ਅਸੀਂ ਇੱਕ ਦੂਸਰੇ ਦੇ ਅਗੇਂਸਟ ਹੁੰਦੇ ਸੀ, ਉਹਨਾਂ ਕੋਈ ਇੱਕ ਬੰਦਾ ਨਹੀਂ ਉਂਗਲ ਖੜੀ ਕਰ ਸਕਦਾ। ਤੇ ਦੂਜੀ ਗੱਲ, ਤੁਹਾਡਾ ਜਦੋਂ ਕਰੈਕਟਰ ਸਾਫ਼ ਹੈ, ਕਿਰਦਾਰ ਹੈ, ਤੁਹਾਡੇ ਵਰਕਰਾਂ 'ਚ ਉਤਸ਼ਾਹ ਉਨਾ ਹੀ ਵੱਧ ਜਾਂਦਾ ਹੈ।
ਜੀ।
ਤੀਸਰੀ ਗੱਲ, ਅਸੀਂ ਹਰੇਕ ਉਹ ਆਪਣਾ ਪਾਰਟੀ ਦਾ ਵਲੰਟੀਅਰ ਜਿਹੜਾ ਕਿਸੇ ਵੀ ਛੋਟੇ-ਮੋਟੇ ਕਾਰਨ 'ਚ ਨਾਰਾਜ਼ ਹੈ, ਨਿਰਾਸ਼ ਹੈ ਜਾਂ ਸਰਗਰਮ ਨਹੀਂ ਹੈ, ਅਸੀਂ ਪ੍ਰਾਇਓਰਟੀ ਸਾਡੀ ਰਹੂਗੀ ਉਹਦੇ ਘਰ ਜਾ ਕੇ ਉਹਨੂੰ ਨਾਲ ਤੋਰਨਾ। ਸੁਭਾਵਿਕ ਜਿਹੀ ਗੱਲ ਹੈ, ਨੈਚੁਰਲ ਪ੍ਰੋਸੈਸ ਹੈ। ਮੈਂ ਕਹਾਂ ਵੀ ਸਾਰਾ ਹੀ ਸਾਰਾ ਕੁਝ ਹਰਿਆ ਹਰਿਆ, ਇਹ ਗੱਲ ਠੀਕ ਨਹੀਂ ਹੈ। ਬਹੁਤ ਸਾਰੇ ਸਾਥੀ ਜਿਹੜੇ ਹੁੰਦੇ ਆ, ਐਕਸਪੈਕਟੇਸ਼ਨਸ ਜਦੋਂ ਪੂਰੀਆਂ ਨਹੀਂ ਹੁੰਦੀਆਂ, ਨਿਰਾਸ਼ ਵੀ ਹੋ ਜਾਂਦੇ ਆ।
ਉਹ ਉਹ ਸਾਰੇ ਸਾਥੀਆਂ ਨੂੰ, ਲੇਕਿਨ ਉਹਨਾਂ ਨੇ ਆਮ ਆਦਮੀ ਪਾਰਟੀ ਕਿਸੇ ਨੇ ਨਹੀਂ ਛੱਡੀ, ਸਾਡੀਆਂ ਟਿਪਸ ਤੇ ਆ, ਸਾਡੀਆਂ ਉਂਗਲਾਂ ਤੇ ਆ, ਉਹਨਾਂ ਨੂੰ ਨਾਲ ਤੋਰਾਂਗੇ। ਔਰ ਜਦੋਂ ਮੈਂ ਪਹਿਲਾਂ ਵੀ ਜਿਸ ਤਰ੍ਹਾਂ ਗੱਲ ਕਹੀ, ਜਦੋਂ ਤੁਹਾਡੇ ਬੂਥ ਵਾਲੀ ਟੀਮ, ਤੁਹਾਡੇ ਪਿੰਡ ਵਾਲੀ ਟੀਮ, ਤੁਹਾਡੇ ਵਾਰਡ ਵਾਲੀ ਟੀਮ 'ਚ ਉਤਸ਼ਾਹ ਹੋਵੇ ਨਾ, ਉਹਦੇ 'ਚ ਕੌਨਫੀਡੈਂਸ ਲੈਵਲ ਵਧਿਆ ਹੋਵੇ ਨਾ, ਤੇ ਫਿਰ ਚੋਣਾਂ ਜਿੱਤਣੀਆਂ ਬਹੁਤ ਔਖੀਆਂ ਨਹੀਂ ਆ। ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਐਗਜ਼ਾਮਪਲ ਹੈ, ਕਾਡਰ ਉਹਨਾਂ ਕੋਲ ਅੱਜ ਵੀ ਹੈਗਾ, ਲੇਕਿਨ ਕਾਡਰ 'ਚ ਜਿਹੜਾ ਉਤਸ਼ਾਹ ਆ ਉਹਦੇ 'ਚ ਬਹੁਤ ਕਮੀ ਆ। ਉਹਦਾ ਕਾਰਨ ਹੈ ਕਿ ਲੀਡਰਸ਼ਿਪ ਦੀ ਕ੍ਰੈਡੀਬਿਲਟੀ ਖਤਮ ਹੋ ਚੁੱਕੀ ਆ। ਲੀਡਰਸ਼ਿਪ ਨੇ ਤਮਾਮ ਜਿਹੜੇ ਆ ਇਹੋ ਜਿਹੇ ਕਾਰਨਾਮੇ ਕੀਤੇ ਆ ਕਿ ਜਿਹਦੇ ਕਰਕੇ ਉਹਨਾਂ ਦੇ ਵਰਕਰ ਦਾ ਹੌਸਲਾ ਹੀ ਨਹੀਂ ਪੈਂਦਾ ਆਮ ਵੋਟਰ ਕੋਲ ਜਾ ਕੇ ਗੱਲ ਕਰਨ ਦਾ। ਸਾਡੇ ਇਹਦੇ 'ਚ ਬਿਲਕੁਲ ਉਲਟ ਹੈ। ਸਾਡੇ ਮੁੱਖ ਮੰਤਰੀ ਜੀ ਦੇ ਨਾਂ ਤੇ ਈਵਨ ਜਿਸ ਤਰੀਕੇ ਨਾਲ ਮੋਦੀ ਸਾਹਿਬ ਦੀ ਤਾਨਾਸ਼ਾਹੀ ਔਰ ਜਿਹੜੀ ਨਫ਼ਰਤ ਵਾਲੀ ਰਾਜਨੀਤੀ ਨੂੰ ਚੈਲੰਜ ਅਰਵਿੰਦ ਕੇਜਰੀਵਾਲ ਜੀ ਕਰ ਰਹੇ ਆ, ਤੇ ਸਾਨੂੰ ਬੜੇ ਗਰਵ ਨਾਲ ਅਸੀਂ ਲੋਕਾਂ ਕੋਲ ਜਾਂਦੇ ਆ। ਔਰ ਇਹ ਚੋਣਾਂ, ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਕਿਹਾ, ਇਹ ਚੋਣਾਂ ਕੋਈ ਪੰਜਾਬ ਇਕੱਲੇ ਵਾਸਤੇ ਮੈਟਰ ਨਹੀਂ ਕਰਦੀਆਂ, ਇਹ ਚੋਣਾਂ ਦੇਸ਼ ਦੇ ਭਵਿੱਖ ਨੂੰ ਨਿਰਧਾਰਿਤ ਕਰਨਗੀਆਂ ਕਿ ਇਸ ਦੇਸ਼ 'ਚ ਲੋਕਸ਼ਾਹੀ ਰਹੂਗੀ ਕਿ ਤਾਨਾਸ਼ਾਹੀ ਆਊਗੀ। ਸੋ ਤਾਨਾਸ਼ਾਹੀ ਵਾਲੀਆਂ ਸ਼ਕਤੀਆਂ ਜਿਹੜੀਆਂ ਰਾਜ ਕਰ ਰਹੀਆਂ, ਉਹਨਾਂ ਨੂੰ ਉਹਨਾਂ ਨੂੰ ਭਜਾਉਣਾ ਆ, ਉਹਨਾਂ ਨੂੰ ਹਰਾਉਣਾ ਆ। ਇਸ ਕਰਕੇ ਮੈਨੂੰ ਲੱਗਦਾ ਹੈ ਵੀ ਸਾਡਾ ਕਾਫਲਾ ਲੰਬਾ ਵੀ ਹੋਊਗਾ, ਮਜ਼ਬੂਤ ਵੀ ਹੋਊਗਾ, ਉਤਸ਼ਾਹ 'ਚ ਵੀ ਹੈ, ਔਰ ਅਸੀਂ ਜੰਗ ਜ਼ਰੂਰ ਜਿੱਤਾਂਗੇ।
ਜੀ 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 ਕੰਗ ਸਾਹਿਬ, ਪਾਰਟੀ ਦੇ ਮੁੱਖ ਬੁਲਾਰੇ ਹੋਣ ਦੇ ਨਾਤੇ ਇੱਕ ਸਵਾਲ ਆ ਮੇਰਾ ਕਿ ਇਸ ਵਾਰ ਟਿਕਟਾਂ ਆਈਆਂ ਤਾਂ ਦੇਖ ਲਓ ਕਿ ਤੁਹਾਨੂੰ ਵੀ ਪਤਾ ਹੀ ਹੈ ਕਿ ਕਿੰਨੇ ਮੰਤਰੀ ਵਿੱਚ ਆ ਗਏ ਜਾਂ ਹੋਰ ਆ ਗਏ। ਚਲੋ ਮਾਨ ਸਾਹਿਬ ਵੀ ਠੀਕ ਆ ਕਿ ਅਗਵਾਈ ਕਰਨਗੇ ਤਾਂ, ਪਰ ਇੱਕ ਸਵਾਲ ਇਹ ਹੈ ਕੰਗ ਸਾਹਿਬ ਕਿ ਜਿਹੜੀ ਲੀਡਰਸ਼ਿਪ ਹੋਊਗੀ ਮੂਹਰਲੀ ਕਤਾਰ 'ਚ, ਉਹਨਾਂ ਨੂੰ ਹੀ ਕਿਉਂ ਮੈਦਾਨ ਦੇ ਵਿੱਚ ਉਤਾਰਿਆ ਗਿਆ? ਦੂਜੀ ਕਤਾਰ ਦੀ ਲੀਡਰਸ਼ਿਪ ਆ ਜਿਹੜੀ, ਉਹ ਕਿਉਂ ਨਹੀਂ ਪੈਦਾ ਕੀਤੀ ਜਾ ਰਹੀ? ਕਿੱਥੇ ਕਮੀ ਰਹਿ ਗਈ ਇਹਦੇ ਇਹਨੂੰ ਲੈ ਕੇ?
ਮਾਨ ਸਾਹਿਬ, ਗੱਲ ਇਹ ਆ ਵੀ ਸਾਡੀ ਪਾਰਟੀ ਬਹੁਤ ਨਵੀਂ ਆ।
ਜੀ।
ਲੋਕ ਸਭਾ ਦੀਆਂ ਚੋਣਾਂ ਦਾ ਦਾਇਰਾ ਵੱਡਾ ਹੁੰਦਾ ਹੈ, ਵਿਨੇਬਿਲਟੀ ਕ੍ਰਾਈਟੇਰੀਆ ਬਹੁਤ ਅਹਿਮ ਰਹਿੰਦਾ ਹੈ।
ਜੀ। ਜੀ।
ਔਰ ਅੱਜ ਦੇ ਦੌਰ 'ਚ ਜਦੋਂ ਮੈਂ ਜਿਸ ਤਰ੍ਹਾਂ ਪਹਿਲਾਂ ਤੁਹਾਨੂੰ ਕਿਹਾ, ਇਹ ਚੋਣਾਂ ਲੋਕਸ਼ਾਹੀ ਔਰ ਸੰਵਿਧਾਨ ਨੂੰ ਬਚਾਉਣ ਦੀਆਂ ਚੋਣਾਂ ਆ, ਨਫ਼ਰਤੀ ਤਾਕਤਾਂ ਨੂੰ ਹਰਾਉਣ ਦਾ ਸਮਾਂ ਹੈ, ਤੇ ਅਸੀਂ ਕੋਈ ਕਸਰ ਨਹੀਂ ਛੱਡਣਾ ਚਾਹੁੰਦੇ, ਕੋਈ ਵੀ ਇਸ ਤਰ੍ਹਾਂ ਦੀ ਕਮੀ ਕਿ ਜਿਹਦੇ ਕਰਕੇ ਕਿ ਲੋਕਾਂ ਨੂੰ ਮੌਕਾ ਮਿਲੇ ਵੀ ਕੈਂਡੀਡੇਟ ਨੂੰ ਅਸੀਂ ਜਾਣਦੇ ਨਹੀਂ ਸੀ ਜਾਂ ਇਸ ਕਰਕੇ ਪਾਰਟੀ ਨੇ ਪ੍ਰਾਇੋਰਟੀ ਦਿੱਤੀ ਹੈ ਵਿਨੇਬਿਲਟੀ ਕ੍ਰਾਈਟੇਰੀਆ।
ਜੀ।
ਉਹਦੇ ਚ ਸਾਡੇ ਜਿਹੜੇ ਮੰਤਰੀ ਸਾਹਿਬਾਨ ਵੀ ਚੋਣਾਂ ਲੜ ਰਹੇ, ਉਹ ਵੀ ਪਾਰਟੀ ਦੇ ਆਮ ਵਲੰਟੀਅਰ ਹੀ ਹੈ, ਅੱਜ ਵੀ ਵਲੰਟੀਅਰ ਹੈ, ਬੜੀ ਸਧਾਰਨ ਬੈਕਗ੍ਰਾਉਂਡ ਦੇ ਆ।
ਜੀ।
ਇਸ ਕਰਕੇ ਦੂਸਰੀ ਗੱਲ ਦੂਸਰੀ ਗੱਲ ਜਿੱਥੋਂ ਤੱਕ ਸੈਕੰਡ ਕਤਾਰ ਜਾਂ ਦੂਜੀ ਕਤਾਰ ਦੀ ਤੁਸੀਂ ਗੱਲ ਕਰਦੇ ਹੋ, ਬਹੁਤ ਸਾਰੇ ਸਾਥੀਆਂ ਨੂੰ ਸਰਕਾਰ ਨੇ ਅੱਡ ਅੱਡ ਡਿਪਾਰਟਮੈਂਟਾਂ 'ਚ ਉਹਨਾਂ ਨੂੰ ਮੌਕਾ ਦਿੱਤਾ ਆ, ਉਹ ਗਰੋ ਕਰ ਰਹੇ ਆ। ਬਹੁਤ ਸਾਰੇ ਸਾਥੀਆਂ ਨੂੰ ਸੰਗਠਨ 'ਚ ਮੌਕਾ ਦਿੱਤਾ ਆ, ਉਹ ਉਹ ਗਰੋ ਕਰ ਰਹੇ ਆ। ਤੇ ਬਹੁਤ ਸਾਰੇ ਸਾਥੀਆਂ ਨੂੰ ਜਦੋਂ ਹੁਣ ਬਾਈ ਇਲੈਕਸ਼ਨਾਂ ਹੋਣਗੀਆਂ ਵਿਧਾਨ ਸਭਾ ਦੀਆਂ, ਉਹਦੇ 'ਚ ਜਿਹੜੀ ਆ ਅਗਲੀ ਕਤਾਰ ਦੇ ਲੋਕਾਂ ਨੂੰ ਮੌਕਾ ਮਿਲੂਗਾ। ਮੈਨੂੰ ਲੱਗਦਾ ਹੈ ਵੀ ਇਸੇ ਤਰੀਕੇ ਨਾਲ ਹੀ ਪਾਰਟੀਆਂ ਅੱਗੇ ਵਧਦੀਆਂ ਹੈ, ਅਸੀਂ ਉਸੇ ਕ੍ਰਾਈਟੇਰੀਆ ਅਪਣਾਇਆ।
ਜੀ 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 ਅੱਛਾ ਕੰਗ ਸਾਹਿਬ, ਆਪਾਂ ਜਰਾ ਥੋੜੀ ਗੱਲਬਾਤ ਕਰ ਲਈਏ ਕਿ ਦਿੱਲੀ ਦੇ ਮੁੱਖ ਮੰਤਰੀ ਤੇ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਬਾਰੇ ਜੋ ਕੁਝ ਉੱਥੇ ਚੱਲ ਰਿਹਾ ਜਾਂ ਜੋ ਕੁਝ ਹੋ ਰਿਹਾ ਉਹ ਸਭ ਦੇ ਸਾਹਮਣੇ ਆ, ਉਹਨੂੰ ਲੈ ਕੇ ਪਾਰਟੀ ਦਾ ਇਹਨਾਂ ਚੋਣਾਂ ਦੇ ਉੱਤੇ, ਖਾਸ ਕਰਕੇ ਜੇ ਆਪਾਂ ਪੰਜਾਬ ਦੀ ਗੱਲ ਕਰ ਲਈਏ, ਪੰਜਾਬ ਦੇ ਉੱਤੇ ਕਿਸ ਤਰ੍ਹਾਂ ਦਾ ਤੁਸੀਂ ਪ੍ਰਭਾਵ ਦੇਖਦੇ ਹੋ ਵੀ ਉਹਦੇ ਨਾਲ ਕੀ ਰਹੇਗਾ, ਕੁਝ ਕਮੀ ਖਲਕੇਗੀ ਉਹਨਾਂ ਦੀ ਜਾਂ ਲੱਗਦਾ ਕਿ ਉਹਦੇ ਉਲਟ ਤੁਹਾਡਾ ਮਨੋਬਲ ਆ ਜਿਹੜਾ ਜਾਂ ਪਾਰਟੀ ਵਰਕਰਾਂ ਦਾ ਮਨੋਬਲ ਆ ਉਹ ਵਧੇਗਾ?
ਦੇਖੋ, ਇੱਕ ਆਮ ਧਾਰਨਾ ਆ ਪੰਜਾਬ ਤੋਂ ਲੈ ਕੇ ਦਿੱਲੀ ਤੱਕ, ਹਰ ਜਿਹੜਾ ਰਾਈਟ ਥਿੰਕਿੰਗ ਪਰਸਨ ਹੈ ਜਾਂ ਇਨਸਾਨ ਹੈ, ਉਹ ਇਹ ਸੋਚ ਰਿਹਾ ਹੈ ਕਿ ਜਿਹੜੀ ਬੀਜੇਪੀ ਆ ਉਹ ਅਰਵਿੰਦ ਕੇਜਰੀਵਾਲ ਜੀ ਨਾਲ, ਆਮ ਆਦਮੀ ਪਾਰਟੀ ਨਾਲ ਧੱਕੇਸ਼ਾਹੀ ਕਰ ਰਹੀ ਹੈ।
ਜੀ।
ਇਹਦਾ ਸਾਨੂੰ ਰਾਜਨੀਤਿਕ ਤੌਰ ਤੇ ਲਾਹਾ ਵੀ ਮਿਲ ਰਿਹਾ। ਜਿਹੜੀ ਭਾਜਪਾ ਨੇ ਇਹ ਸੋਚ ਕੇ ਅਰਵਿੰਦ ਕੇਜਰੀਵਾਲ ਜੀ ਨੂੰ ਬੰਦ ਕੀਤਾ ਸੀ ਕਿ ਆਮ ਆਦਮੀ ਪਾਰਟੀ ਨੂੰ ਖਤਮ ਕਰ ਦਾਂਗੇ, ਇਹਨਾਂ ਦੀ ਲੀਡਰਸ਼ਿਪ ਅੰਦਰ ਬੰਦ ਹੋਊਗੀ ਤੇ ਬਾਹਰਲੀ ਜਿਹੜੀ ਸੈਕੰਡ ਕਤਾਰ ਦੀ ਲੀਡਰਸ਼ਿਪ ਹੈ ਉਹਨੂੰ ਐਕਸਪੀਰੀਅੰਸ ਨਹੀਂ ਹੈ ਤੇ ਉਹ ਸਾਰੇ ਬਿਖਰ ਜਾਣਗੇ। ਹੋਇਆ ਉਹਦੇ ਉਲਟ ਹੈ ਮਾਨ ਸਾਹਿਬ। ਪਿਛਲੀ ਪਿਛਲੇ ਐਤਵਾਰ ਨੂੰ ਜਿਹੜੀ ਰਾਮਲੀਲਾ ਗਰਾਊਂਡ ਤੇ ਰੈਲੀ ਹੋਈ ਆ, ਉਹਦੇ ਚ ਨਾ ਸਿਰਫ ਆਮ ਆਦਮੀ ਪਾਰਟੀ ਮਜ਼ਬੂਤ ਹੋਈ ਹੈ, ਬਲਕਿ ਇੰਡੀਆ ਬਲਾਕ ਨੂੰ, ਇੰਡੀਆ ਗੱਠਜੋੜ ਨੂੰ ਜੋ ਮਜ਼ਬੂਤੀ ਮਿਲੀ ਆ, ਹਰੇਕ ਵੱਡਾ ਲੀਡਰ ਇੰਡੀਆ ਅਲਾਈਅੰਸ ਦਾ ਉੱਥੇ ਪਹੁੰਚਿਆ ਔਰ ਉਹਨਾਂ ਨੇ ਅਰਵਿੰਦ ਕੇਜਰੀਵਾਲ ਜੀ ਦੀ ਇਲੀਗਲ ਅਨਕਨਸਟੀਟਿਊਸ਼ਨਲ ਜਿਹੜੀ ਡਿਟੈਂਸ਼ਨ ਅਰੈਸਟ ਹੈ ਉਹਦੇ ਖਿਲਾਫ ਹਾਂ ਦਾ ਨਾਰਾ ਮਾਰਿਆ। ਔਰ ਸਭ ਤੋਂ ਵੱਡੀ ਗੱਲ, ਜਿਹੜੀ ਬੀਜੇਪੀ ਸੱਤ ਜ਼ੀਰੋ ਨਾਲ ਦਿੱਲੀ ਜਿੱਤਣ ਦੀ ਗੱਲ ਕਰਦੀ ਸੀ, ਅੱਜ ਹਾਲਾਤ ਸਿਨੈਰੀਓ ਬਦਲ ਗਿਆ। ਅੱਜ ਉੱਥੇ ਆਮ ਆਦਮੀ ਪਾਰਟੀ ਦੀ ਹਵਾ ਚੱਲ ਰਹੀ ਹੈ ਔਰ ਸਾਡਾ ਜਿਹੜਾ ਅਲਾਈਅੰਸ ਹੈ ਉਹ ਉੱਥੇ ਕਲੀਨ ਸਵੀਪ ਕਰੂਗਾ। ਔਰ ਸੁਭਾਵਿਕ ਤੌਰ ਤੇ ਆ ਪੂਰੇ ਮੁਲਕ 'ਚ ਇਸ ਗੱਲ ਦਾ ਰੋਸ ਹੈ ਲੋਕਾਂ 'ਚ ਕਿ ਆਮ ਆਦਮੀ ਪਾਰਟੀ ਔਰ ਖਾਸ ਕਰ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਹਿਰਾਸਤ ਹੋਈ ਆ ਉਹ ਗਲਤ ਹੈ, ਧੱਕੇਸ਼ਾਹੀ ਹੈ, ਵਿਰੋਧੀਆਂ ਨੂੰ ਖਤਮ ਕਰਨ ਦੀ ਸਾਜ਼ਿਸ਼ ਹੈ। ਔਰ ਮਾਣਯੋਗ ਅਦਾਲਤਾਂ 'ਚ ਵੀ ਕੋਈ ਇੱਕ ਸਿੰਗਲ ਐਵੀਡੈਂਸ ਜਿਹੜਾ ਆ ਉਹ ਪੇਸ਼ ਨਹੀਂ ਕਰ ਸਕੀ ਈਡੀ। ਔਰ ਕੱਲ ਜਿਸ ਤਰ੍ਹਾਂ ਸਾਡੇ ਇੱਕ ਹੋਰ ਸੀਨੀਅਰ ਲੀਡਰ ਨੂੰ ਜ਼ਮਾਨਤ ਮਿਲੀ ਆ, ਉਸ ਤੋਂ ਇਹ ਸਪਸ਼ਟ ਹੁੰਦਾ ਹੈ ਕਿ ਆਮ ਆਦਮੀ ਪਾਰਟੀ ਦੇ ਹੌਸਲੇ ਵੀ ਬੁਲੰਦ ਹੈ ਔਰ ਆਮ ਕੇਜਰੀਵਾਲ ਸਾਹਿਬ ਦੀ ਜਿਹੜੀ ਸੋਚ ਹੈ ਬੇਸਿਕਲੀ ਹੁਣ ਉਹ ਇੱਕ ਸੋਚ ਬਣ ਗਈ ਹੈ, ਉਹ ਆਲਰੇਡੀ ਘਰ ਘਰ ਪਹੁੰਚ ਗਈ ਹੈ। ਤਾਂ ਸੁਭਾਵਿਕ ਜੀ ਗੱਲ ਹੈ, ਰਾਜਨੀਤਿਕ ਤੌਰ ਤੇ ਸਾਨੂੰ ਬਹੁਤ ਤਾਕਤ ਮਿਲ ਰਹੀ ਹੈ, ਲੋਕਾਂ ਦਾ ਸਮਰਥਨ ਮਿਲ ਰਿਹਾ ਹੈ।
ਜੀ, ਪਰ ਕੰਗ ਸਾਹਿਬ, ਇਹੋ ਪੈਰਾਮੀਟਰ ਜੋ ਤੁਸੀਂ ਦੱਸ ਰਹੇ ਹੋ ਕਿ ਉਹ ਆ ਕੇ ਪੰਜਾਬ 'ਚ ਕਿਉਂ ਨਹੀਂ ਆ ਕੇ ਤੁਸੀਂ ਲਾਗੂ ਕਰਦੇ? ਜਦੋਂ ਇੱਥੇ ਕੋਈ ਮਾਮਲਾ ਆ ਜਾਂਦਾ, ਕੋਈ ਵਿਰੋਧੀ ਧਿਰ ਦਾ ਲੀਡਰ ਫੜਿਆ ਜਾਂਦਾ, ਫਿਰ ਉਹਦੇ ਉੱਤੇ ਜੋ ਦੋਸ਼ ਲੱਗ ਜਾਂਦੇ ਆ, ਕਥਿਤ ਤੌਰ ਤੇ ਉੱਤੇ ਕੋਈ ਦੋਸ਼ ਹੀ ਹੁੰਦੇ ਆ, ਤਾਂ ਉਹਨਾਂ ਦੇ ਵਿੱਚ ਆ ਕੇ ਗੱਲ ਵੱਖਰੀ ਹੋ ਜਾਂਦੀ ਹੈ ਫਿਰ।
ਨਹੀਂ, ਕੋਈ ਵੱਖਰੀ ਨਹੀਂ ਹੈ।
ਜੀ।
ਪੰਜਾਬ 'ਚ ਜਿਹੜੇ ਵੀ ਐਕਸ਼ਨ ਹੋਏ ਆ ਕਰਪਸ਼ਨ ਨੂੰ ਲੈ ਕੇ ਜਾਂ ਇਲੀਗਲ ਕੋਈ ਫੇਵਰਿਜ਼ਮ ਲੈਣ ਕੇ, ਉਹ ਸਾਰੇ ਲੋਕਾਂ ਤੇ ਦੋਸ਼ ਸਾਡੀ ਸਰਕਾਰ ਆਉਣ ਤੋਂ ਪਹਿਲਾਂ ਵੀ ਲੱਗਦੇ ਰਹੇ ਆ, ਕੋਈ ਅਸੀਂ ਨਵੇਂ ਨਹੀਂ ਲਾਏ।
ਜੀ, ਜੀ ਜੀ
ਹਾਂ, ਇਹ ਗੱਲ ਵੱਖਰੀ ਆ ਮਾਨ ਸਾਹਿਬ ਕਿ ਪਹਿਲਾਂ ਜਿਹੜੀ ਆ ਸੈਟਿੰਗ ਕਰ ਜਾਂਦੇ ਸੀ ਤੇ ਉਹ ਐਡਜਸਟ ਹੋ ਜਾਂਦਾ ਸੀ ਮਾਮਲਾ।
ਜੀ,
ਮਾਨ ਸਾਹਿਬ ਦੀ ਸਰਕਾਰ ਨੇ ਤੇ ਸੀਵਨ ਆਪਣੇ ਜਿਹੜੇ ਬੰਦੇ ਸੀ, ਜਿਹੜੇ ਕਿਸੇ ਤੇ ਉਂਗਲ ਖੜੀ ਹੋਈ ਹੈ ਤੇ ਉਹਨਾਂ ਨੂੰ ਨਹੀਂ ਬਖਸ਼ਿਆ, ਕਿਉਂਕਿ ਪੰਜਾਬ ਦੇ ਲੋਕਾਂ ਨੇ ਸਭ ਤੋਂ ਵੱਡਾ ਮੈਂਡੇਟ ਇਸੇ ਗੱਲ ਲਈ ਦਿੱਤਾ ਹੈ ਕਿ ਆਮ ਆਦਮੀ ਪਾਰਟੀ ਜਿਹੜਾ ਕਰਪਟ ਨਿਜ਼ਾਮ ਪਿਛਲਾ ਚੱਲਦਾ ਆ ਰਿਹਾ ਸੀ ਉਹਨੂੰ ਜੜੋਂ ਖਤਮ ਕਰੂਗੀ ਔਰ ਸਾਫ਼ ਸੁਥਰੀ ਗਵਰਨੈਂਸ ਦੇਊਗੀ, ਜਿਹਦੇ ਤੇ ਲਗਾਤਾਰ ਅਸੀਂ ਅੱਗੇ ਵਧ ਰਹੇ ਹਾਂ।
ਜੀ ਜੀ
ਔਰ ਇਸੇ ਕਰਕੇ ਭਗਵੰਤ ਸਿੰਘ ਮਾਨ ਜੀ ਦੀ ਪਾਪੂਲਰਿਟੀ ਜਿਹੜੀ ਆ ਉਹ ਲੋਕਾਂ 'ਚ ਲਗਾਤਾਰ ਵਧ ਰਹੀ ਹੈ।
ਜੀ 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 ਕੰਗ ਸਾਹਿਬ, ਤੁਸੀਂ ਸਟੂਡੈਂਟ ਪੋਲਿਟਿਕਸ ਦੇ ਵਿੱਚ ਵੀ ਦੇਖਿਆ, ਚਲੋ ਇਹ ਚੀਜ਼ਾਂ ਆਮ ਹੀ ਆ, ਦਲ ਬਦਲੀਆਂ ਹੁੰਦੀਆਂ ਰਹਿੰਦੀਆਂ ਨੇ। ਹੁਣ ਕੁਝ ਤਰ੍ਹਾਂ ਦੀਆਂ ਜਿਹੜੀਆਂ ਦਲ ਬਦਲੀਆਂ ਨੇ ਉਹ ਮੇਰੇ ਖਿਆਲ ਨਾਲ ਬਹੁਤ ਬਦਲ ਗਈਆਂ ਪਹਿਲਾਂ ਦੇ ਮੁਕਾਬਲੇ, ਤਾਂ ਦਲ ਬਦਲੀ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋਗੇ? ਕਿਉਂਕਿ ਤੁਹਾਡੇ ਤਾਂ ਆਪਣੇ ਵੀ ਚਲੇ ਗਏ ਆ ਤੇ ਤੁਹਾਡੇ ਦੇ ਵਿੱਚ ਵੀ ਆਏ ਨੇ ਬੰਦੇ। ਜੀ।
ਦੇਖੋ, ਇੱਕ ਗੱਲ ਤੇ ਬੜੀ ਸਪਸ਼ਟ ਹੈ, ਆਮ ਆਦਮੀ ਪਾਰਟੀ ਨੇ ਹਮੇਸ਼ਾ ਹੀ ਇਹ ਗੱਲ ਕਹੀ ਆ ਬਿਫੋਰ ਅਸੈਂਬਲੀ ਇਲੈਕਸ਼ਨ ਤੋਂ ਕਿ ਜਿਹੜੇ ਤੇ ਕੋਈ ਸਾਫ਼ ਸੁਥਰੇ ਕਿਰਦਾਰ ਦੇ ਲੋਕ ਹੈ ਉਹ ਆਮ ਆਦਮੀ ਪਾਰਟੀ ਦੇ ਪਲੇਟਫਾਰਮ ਤੇ ਆ ਸਕਦੇ ਆ, ਪੰਜਾਬ ਦੀ ਬਿਹਤਰੀ ਲਈ ਕੰਮ ਕਰ ਸਕਦੇ ਆ। ਜੇ ਰਾਜਕੁਮਾਰ ਚੱਬੇਵਾਲ ਜੀ ਦੀ ਗੱਲ ਕਰ ਲਓ ਜਾਂ ਜੀਪੀ ਜੀ ਦੀ ਗੱਲ ਕਰ ਲਓ, ਦੋਨਾਂ ਨੂੰ ਆਮ ਆਦਮੀ ਪਾਰਟੀ ਨੇ ਲੋਕ ਸਭਾ ਦੀ ਚੋਣਾਂ 'ਚ ਮੌਕਾ ਦਿੱਤਾ ਹੈ।
ਜੀ।
ਉਹਨਾਂ ਦੋਨਾਂ ਦਾ ਬਹੁਤ ਸਾਫ਼ ਸੁਥਰਾ ਅਕਸ ਹੈ ਉਹਨਾਂ ਦੇ ਏਰੀਏ 'ਚ ਵੀ, ਬਤੌਰ ਪੋਲੀਟੀਸ਼ੀਅਨ ਵੀ ਕੋਈ ਬਹੁਤ ਅਜੇ ਤੱਕ ਸੁਣਨ 'ਚ ਨਹੀਂ ਆਇਆ, ਇਸੇ ਕਰਕੇ ਨਹੀਂ ਸੁਣਨ 'ਚ ਆਇਆ ਕਿ ਹੈ ਨਹੀਂ ਹੈ ਕੁਛ। ਤੇ ਦੂਸਰੀ ਗੱਲ, ਜਿਹੜੇ ਦੂਜੇ ਆ ਹੁਣ, ਚਾਹੇ ਉਹ ਬਿੱਟੂ ਜੀ ਹੋਣ ਚਾਹੇ ਬਾਕੀ ਕਈ, ਉਹ ਤੇ ਚਲੋ ਦੇਖੋ ਉਹ ਤੇ ਸਾਰਿਆਂ ਨੂੰ ਦਿਖ ਰਿਹਾ ਹੈ ਕਿ ਉਹ ਲੋਕਾਂ ਇਹ ਘਰਾਣੇ ਉਹ ਆ ਜਿਹੜੇ ਹਮੇਸ਼ਾ ਸੱਤਾ ਨਾਲ ਚੱਲਦੇ ਰਹੇ, ਚਾਹੇ ਪ੍ਰਨੀਤ ਕੌਰ ਜੀ ਹੋਣ ਚਾਹੇ ਰਵਨੀਤ ਬਿੱਟੂ ਜੀ ਹੋਣ, ਇਹਨਾਂ ਨੂੰ ਮਕਸਦ ਹੀ ਸੱਤਾ 'ਚ ਰਹਿਣਾ। ਸੁਸ਼ੀਲ ਰਿੰਕੂ ਨੇ ਡੈਫੀਨਿਟਲੀ ਗਲਤੀ ਕੀਤੀ ਹੈ। ਹਾਂ, ਹੋ ਸਕਦਾ ਉਹਦੇ ਤੇ ਕੋਈ ਬਹੁਤ ਵੱਡਾ ਦਬਾਅ ਹੋਵੇ, ਡਰ ਹੋਵੇ, ਕਿਉਂਕਿ ਇੱਕ ਚੌਥੇ ਨੰਬਰ ਦੀ ਜਲੰਧਰ 'ਚ ਰਹਿਣ ਵਾਲੀ ਪਾਰਟੀ ਨੂੰ ਜੁਆਇਨ ਕਰਨਾ ਔਰ ਛੱਡ ਕੇ ਜਿਹੜੀ ਸੱਤਾਧਾਰੀ ਪਾਰਟੀ ਨੂੰ ਆਉਣਾ, ਇਹ ਆਪਣੇ ਆਪ ਸਵਾਲ ਖੜੇ ਸੁਸ਼ੀਲ ਰਿੰਕੂ ਜੀ ਤੇ ਕਰਦੇ ਆ। ਔਰ ਲੋਕਾਂ ਦਾ, ਜਲੰਧਰ ਵਾਲਿਆਂ ਦਾ ਭਰੋਸਾ ਉਹਨਾਂ ਨੇ ਤੋੜਿਆ, ਕਿਉਂਕਿ ਜਲੰਧਰ ਵਾਲੇ ਲੋਕਾਂ ਨੇ ਬੜੇ ਚਾਅ ਨਾਲ ਮਾਨ ਮਾਨ ਸਾਹਿਬ ਦੀ ਅਗਵਾਈ 'ਚ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਬਣਾਇਆ ਸੀ। ਉਹ ਲੋਕ ਉਹਨਾਂ ਨੂੰ ਆਉਣ ਵਾਲੇ ਟਾਈਮ 'ਚ ਜਵਾਬ ਦੇਣਗੇ।
ਜੀ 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 ਦੋ ਕੁ ਸਵਾਲ ਹੋਰ ਆ ਮੇਰੇ ਕੰਗ ਸਾਹਿਬ। ਜਿੱਦਾਂ ਤੁਸੀਂ ਗੱਲ ਕੀਤੀ ਕਿ ਚੱਬੇਵਾਲ ਸਾਹਿਬ ਦੀ ਗੱਲ ਕੀਤੀ, ਜੀਪੀ ਸਾਹਿਬ ਦੀ ਗੱਲ ਕੀਤੀ, ਜਾਂ ਕੋਈ ਹੋਰ ਵੀ ਹੋਵੇ, ਜੇ ਕੱਲ੍ਹ ਨੂੰ ਫਰਜ਼ ਕਰੋ ਕੋਈ ਕਿਸੇ ਘਪਲੇ ਦੇ ਵਿੱਚ ਨਿਕਲ ਆਉਂਦਾ, ਕੋਈ ਨਾਮ ਨਿਕਲ ਆਉਂਦਾ, ਚਲੋ ਨਾਮ ਛੱਡੋ ਕਿ ਦੋਸ਼ ਹੀ ਆ ਕੇ ਜਿਹੜੇ ਉਹ ਸਿੱਧ ਹੋ ਜਾਂਦੇ ਆ, ਤਾਂ ਫਿਰ ਪਾਰਟੀ ਚੋਂ ਬਾਹਰ ਕਰੋਗੇ, ਚਾਹੇ ਉਹ ਐਮਪੀ ਹੋਵੇ ਤੁਹਾਡਾ ਜਾਂ ਕੋਈ ਹੋਰ ਹੋਵੇ?
ਨਹੀਂ, ਇਹ ਤੇ ਆਲਰੇਡੀ ਮਾਨ ਸਾਹਿਬ ਇਹ ਰਿਵਾਇਤ ਜਿਹੜੀ ਆ ਉਹ ਮਾਨ ਸਾਹਿਬ ਨੇ ਸ਼ੁਰੂ ਕਰਤੀ ਹੈ।
ਜੀ।
ਉਹਨਾਂ ਨੇ ਤੇ ਕਸਰ ਕੈਬਨਿਟ ਚੋਂ ਵੀ ਬਾਹਰ ਬੰਦੇ ਕੀਤੇ, ਕੈਬਨਿਟ ਚੋਂ ਹਟਾਏ ਵੀ, ਆਪ ਦੇ ਵੀ ਹਟਾਏ, ਆਪਣੇ ਐਮਐਲਏ ਨੂੰ ਜੇਲ੍ਹ 'ਚ ਵੀ ਭੇਜਿਆ।
ਜੀ।
ਸੋ ਇਹ ਤੇ ਐਗਜ਼ਾਮਪਲ ਅਸੀਂ ਆਲਰੇਡੀ ਸੈੱਟ ਕਰ ਚੁੱਕੇ ਹਾਂ, ਕਿਉਂਕਿ ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ ਜਿਹੜਾ ਆ ਉਹ ਆਮ ਆਦਮੀ ਪਾਰਟੀ ਦਾ ਬਿਲਕੁਲ ਮੁੱਢਲਾ ਸਿਧਾਂਤ ਹੈ, ਉਹਦੇ ਤੇ ਕੋਈ ਕੰਪਰੋਮਾਈਜ਼
ਜੀ। ਜੀ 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 ਅੱਛਾ ਕੰਗ ਸਾਹਿਬ, ਕੋਈ ਖਾਸ ਗੱਲ ਜਿਹੜੀ ਤੁਸੀਂ ਆਪਣੇ ਹਲਕੇ ਦੇ ਲੋਕਾਂ ਲਈ ਜਾਂ ਕੋਈ ਖਾਸ ਮੈਸੇਜ ਜਾਂ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਤਾਂ?
ਮੈਂ ਤੇ ਹੱਥ ਜੋੜ ਕੇ ਸ਼੍ਰੀ anandpur sahib ਜਿਹੜੀ ਮਹਾਨ ਧਰਤੀ ਆ, ਖਾਲਸੇ ਦੀ ਧਰਤੀ ਆ, ਜਿੱਥੇ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸਾ ਸਾਜਨਾ ਦਿਵਸ ਤੇ ਦਬੇ ਕੁਚਲੇ ਲੋਕਾਂ ਨੂੰ ਖਾਲਸਾ ਸਜਾ ਕੇ, ਸਿੰਘ ਸਜਾ ਕੇ ਜਿਹੜੀ ਧਾਰਮਿਕ ਭੇਦਭਾਵ ਕੀਤਾ ਜਾਂਦਾ ਸੀ ਦਬਿਆ ਕੁਚਲਿਆਂ ਨੂੰ, ਉਹਨਾਂ ਨੂੰ ਬਹੁਤ ਵੱਡੀ ਤਾਕਤ ਦਿੱਤੀ ਸੀ ਔਰ ਇੱਕ ਦੁਨੀਆ ਨੂੰ ਸੁਨੇਹਾ ਦਿੱਤਾ ਸੀ ਕਿ ਭਾਈਚਾਰਕ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ ਔਰ ਸਾਂਝੀਵਾਲਤਾ ਦੀ, ਸਰਬੱਤ ਦੇ ਭਲੇ ਦੀ। ਉਸ ਧਰਤੀ ਤੇ ਉਸ ਧਰਤੀ ਤੇ ਰਹਿਣ ਵਾਲੇ ਲੋਕ ਅਗਰ ਮੈਨੂੰ ਲੋਕ ਸਭਾ 'ਚ ਜਾਣ ਦਾ ਮੌਕਾ ਦੇਣਗੇ, ਜੇ ਇਸ ਵਾਰ ਸਮਰਥਨ ਦੇਣਗੇ, ਤੇ ਡੈਫੀਨੇਟਲੀ ਬੁਲੰਦ ਆਵਾਜ਼ ਨਾਲ ਪੰਜਾਬ ਦੀ ਔਰ ਸ਼੍ਰੀ anandpur sahib ਦੇ ਲੋਕਾਂ ਦੀ ਆਵਾਜ਼ ਆਪਾਂ ਬਣਾਂਗੇ। ਔਰ ਲੋਕਾਂ ਨੂੰ ਇਹ ਵੀ ਮੈਂ ਬੜੇ ਭਰੋਸੇ ਨਾਲ ਔਰ ਬੜੇ ਨਮਰਤਾ ਨਾਲ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਪਿਛਲਾ ਬਾਈ ਤੇਈ ਸਾਲ ਦਾ ਸਮਾਜਿਕ ਜੀਵਨ ਹੈ ਮੇਰਾ, ਬਿਲਕੁਲ ਉਹਦਾ ਉਹਦਾ ਪਬਲਿਕ ਪਲੇਟਫਾਰਮ ਤੇ ਮੌਜੂਦ ਹੈ।
ਜੀ
ਕੋਈ ਕਿਸੇ ਤਰ੍ਹਾਂ ਦਾ ਕੋਈ ਐਲੀਗੇਸ਼ਨ ਨਹੀਂ, ਕੋਈ ਗਲਤ ਨਹੀਂ, ਸਾਫ਼ ਸੁਥਰੀ ਰਾਜਨੀਤੀ ਲੋਕ ਹਿੱਤ ਵਾਸਤੇ ਕੀਤੀ ਆ, ਪੰਜਾਬ ਦੇ ਦਰਦ ਨੂੰ ਮਹਿਸੂਸ ਕਰਕੇ ਕੀਤੀ ਆ। ਉਸ ਪਰੰਪਰਾ ਨੂੰ ਅੱਗੇ ਵੀ ਲੈ ਕੇ ਜਾਣਗੇ ਔਰ ਲੋਕ ਸਾਨੂੰ ਜ਼ਰੂਰ, ਸ਼੍ਰੀ anandpur sahib ਦੀ ਪਵਿੱਤਰ ਧਰਤੀ ਦੇ ਲੋਕ ਜਿਹੜੇ ਆ, ਉਹ ਸਾਨੂੰ ਮੈਨੂੰ ਲੋਕ ਸਭਾ 'ਚ ਜਾਣ ਦਾ ਮੌਕਾ ਦੇਣਗੇ, ਮੈਂ ਭਰੋਸਾ ਰੱਖਦਾ।
ਜੀ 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 ਕੰਗ ਸਾਹਿਬ, ਮੇਰਾ ਅਖੀਰਲਾ ਸਵਾਲ ਆ, ਕਾਂਗਰਸ ਨਾਲ ਚਲੋ ਪੰਜਾਬ ਦੇ ਵਿੱਚ ਤਾਂ ਗੱਠਜੋੜ ਨਹੀਂ ਹੋਇਆ, ਪਰ ਉੱਪਰ ਗੱਠਜੋੜ ਹੋ ਗਿਆ, ਤਾਂ ਪੰਜਾਬ ਦੇ ਵਿੱਚ ਇਹ ਮੈਂ ਬਾਹਰਲੀ ਰਾਜਨੀਤੀ ਨਾਲ ਨਹੀਂ ਗੱਲ ਕਰਾਂਗਾ, ਪੰਜਾਬ ਦੇ ਜੇ ਆਪਾਂ ਗੱਲ ਕਰੀਏ ਪੰਜਾਬ ਨੂੰ ਲੈ ਕੇ, ਤਾਂ ਕੀ ਕੰਪਰੋਮਾਈਜ਼ ਪੋਲਿਟਿਕਸ ਤਾਂ ਨਹੀਂ ਹੋਊਗੀ ਇੱਥੇ? ਕੱਲ੍ਹ ਨੂੰ ਕਿਸੇ ਮੁੱਦੇ ਨੂੰ ਲੈ ਕੇ ਕੋਈ ਉਹਨਾਂ ਦਾ ਬੰਦਾ ਤੁਹਾਨੂੰ ਲੱਗਦਾ ਕਿ ਯਾਰ ਦੋਸ਼ੀ ਹੈ ਕਿਸੇ ਮਾਮਲੇ ਦੇ ਵਿੱਚ, ਜਾਂ ਕੋਈ ਲੱਗਦਾ ਕਿਤੇ ਆ ਗਿਆ, ਜਾਂ ਕਿਤੇ ਇਲੈਕਸ਼ਨਾਂ ਦੇ ਵਿੱਚ ਥੋੜ੍ਹਾ ਸੌਫਟ ਕਾਰਨਰ ਹੋਵੇ, ਇਸ ਤਰ੍ਹਾਂ ਦੇ ਨਾਲ ਤਾਂ ਨਹੀਂ ਹੋਏਗਾ?
ਬਿਲਕੁਲ ਨਹੀਂ ਹੋਊਗਾ ਜੀ, ਕੋਈ ਲਿਹਾਜ਼ ਨਹੀਂ। ਇਸੇ ਕਰਕੇ ਹੀ ਅਸੀਂ ਪੰਜਾਬ ਚ ਅਲਾਇੰਸ ਨਹੀਂ ਕੀਤਾ। ਪਹਿਲੀ ਗੱਲ ਤੇ ਇਹ ਆ ਵੀ ਬੀਜੇਪੀ ਦੇ ਖਿਲਾਫ ਉੱਥੇ ਬੰਦਾ ਖੜਾ ਕਰਨ ਦੀ ਲੋੜ ਹੈ ਜਿੱਥੇ ਬੀਜੇਪੀ ਮਜ਼ਬੂਤ ਹੈ।
ਜੀ
ਪੰਜਾਬ 'ਚ ਨਫ਼ਰਤ ਦੀ ਕੋਈ ਜਗ੍ਹਾ ਨਹੀਂ ਪੰਜਾਬ ਦੀ ਧਰਤੀ ਤੇ, ਇਸ ਕਰਕੇ ਬੀਜੇਪੀ ਵਰਗੀਆਂ ਨਫ਼ਰਤ ਫੈਲਾਉਣ ਵਾਲੀਆਂ ਪਾਰਟੀਆਂ ਦਾ ਕੋਈ ਸਕੋਪ ਨਹੀਂ ਹੈ। ਦੂਸਰਾ, ਲੋਕਾਂ ਨੇ ਕਾਂਗਰਸ ਨੂੰ ਵਿਰੋਧੀ ਧਿਰ ਦਾ ਜਿਹੜਾ ਹੈਗਾ ਮੈਂਡੇਟ ਦਿੱਤਾ ਹੈ ਤੇ ਇੱਕ ਮੋਰਲੀ ਵੀ ਇਹ ਗੱਲ ਠੀਕ ਨਹੀਂ ਹੈ ਕਿ ਵਿਰੋਧੀ ਧਿਰ ਔਰ ਜਿਹੜੀ ਸੱਤਾਧਾਰੀ ਧਿਰ ਉਹ ਮਿਲ ਕੇ ਚੋਣਾਂ ਲੜਨ। ਇਹ ਮੈਨੂੰ ਲੱਗਦਾ ਹੈ ਇਹ ਵੀ ਗੱਲ ਬਿਲਕੁਲ ਸਪਸ਼ਟ ਹੈ। ਤੇ ਤੀਸਰਾ, ਕੰਪਰੋਮਾਈਜ਼ ਨਾ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ, ਮਾਨ ਸਾਹਿਬ ਨੇ, ਕੇਜਰੀਵਾਲ ਸਾਹਿਬ ਨੇ ਪਹਿਲਾਂ ਕੀਤਾ ਤੇ ਨਾ ਭਵਿੱਖ 'ਚ ਕਰਾਂਗੇ। ਜੋ ਪੰਜਾਬ ਦਾ ਦੋਖੀ ਹੋਊਗਾ, ਕਾਨੂੰਨ ਦੇ ਹਿਸਾਬ ਨਾਲ ਉਹਨੂੰ ਸਜ਼ਾ ਮਿਲੂਗੀ, ਚਾਹੇ ਉਹ ਆਮ ਆਦਮੀ ਪਾਰਟੀ ਦਾ ਕੋਈ ਹੋਵੇ ਜਾਂ ਦੂਸਰੀਆਂ ਪਾਰਟੀ।
ਜੀ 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 ਚਲੋ ਧੰਨਵਾਦ ਕੰਗ ਸਾਹਿਬ, ਤੁਸੀਂ ਸਮਾਂ ਦਿੱਤਾ, ਤੇ ਨਾਲ ਹੀ ਅਸੀਂ ਦੁਆ ਕਰਦੇ ਹਾਂ ਕਿ ਤੁਹਾਨੂੰ ਜੋ ਤੁਸੀਂ ਇਨਪੁਟ ਦਿਓ, ਮਿਹਨਤ ਕਰੋ, ਉਹਦਾ ਤੁਹਾਨੂੰ ਫਲ ਮਿਲੇ ਜੀ। ਬਹੁਤ ਬਹੁਤ ਧੰਨਵਾਦ ਕੰਗ ਸਾਹਿਬ।
ਸ਼ੁਕਰੀਆ, ਸ਼ੁਕਰੀਆ ਮਾਨ ਸਾਹਿਬ, ਬਹੁਤ ਧੰਨਵਾਦ ਤੁਹਾਡਾ, ਬਹੁਤ ਸ਼ੁਕਰੀਆ।
ਮਿਹਰਬਾਨੀ, ਮਿਹਰਬਾਨੀ। ਸੋ ਇਹ ਸਨ malvinder singh kang, ਜਿਨ੍ਹਾਂ ਨਾਲ ਅੱਜ ਆਪਾਂ ਗੱਲਬਾਤ ਕੀਤੀ। ਉਮੀਦ ਕਰਦੇ ਹਾਂ ਤੁਸੀਂ ਇਸ ਐਪੀਸੋਡ ਨੂੰ ਪਸੰਦ ਕਰੋਗੇ ਤੇ ਇਹਨੂੰ ਅੱਗੇ ਤੱਕ ਵੀ ਸ਼ੇਅਰ ਕਰਿਓ। ਤੁਹਾਡਾ ਵੀ ਸਭ ਦਾ ਬਹੁਤ ਬਹੁਤ ਧੰਨਵਾਦ।